ਜਿਹੜੇ ਇਸ ਵੇਲੇ ਫਾਈਨੈਂਸ਼ੀਅਲ ਸਟ੍ਰੇਨ ਲੋਕਾਂ ਦੇ ਉੱਤੇ ਪਈ ਹੈ Canada ਦੇ ਵਿੱਚ, Canada 'ਚ ਆਮ ਤੌਰ ਤੇ ਮੰਨਿਆ ਜਾਂਦਾ ਵੀ ਜਦੋਂ ਬੰਦਾ, ਦੋਵੇਂ ਪੱਖ ਨੇ ਇਹਦੇ, ਕਿ ਬੰਦਾ ਜਦੋਂ ਘਰ ਲੈ ਲੈਂਦਾ ਉਹਦੀਆਂ ਲਾਇਬਿਲਟੀਜ਼ ਵੱਧ ਜਾਂਦੀਆਂ, ਉਹ ਫਸ ਜਾਂਦਾ ਇੱਕ ਤਰੀਕੇ ਦੇ ਨਾਲ। ਉਹ ਫਿਰ ਇੱਕ ਪੈਂਤੀ ਚਾਲੀ ਸਾਲ ਵਾਲੇ ਚੱਕਰ ਦੇ ਵਿੱਚ ਜਾਂ ਪੱਚੀ ਸਾਲ ਵਾਲੇ ਚੱਕਰ ਦੇ ਵਿੱਚ ਕਿ ਉਹ ਜਿੰਨਾ ਚਿਰ ਪੇਮੈਂਟਾਂ ਨਹੀਂ ਲੱਥਦੀਆਂ ਉਹ ਸੁਰਖਰੂ ਨਹੀਂ ਹੁੰਦਾ। ਲੋਕ ਆਮ ਤੌਰ ਤੇ ਕਹਿੰਦੇ ਵੀ ਜਿਹੜੇ ਲੋਕ ਕਿਰਾਏ ਤੇ ਰਹਿੰਦੇ ਆ, ਸਾਡੇ ਖਾਸ ਕਰ ਪੰਜਾਬੀ ਭਾਈਚਾਰੇ ਦੇ ਵਿੱਚ ਮੰਨਿਆ ਜਾਂਦਾ ਵੀ ਉਹ ਥੋੜ੍ਹਾ ਜਿਹਾ ਬੰਦਾ ਸੌਖਾ ਹੁੰਦਾ ਸ਼ੁਰੂ ਸ਼ੁਰੂ ਦੇ ਸਾਲਾਂ ਦੇ ਵਿੱਚ, ਉਹਦੇ ਖਰਚੇ ਘੱਟ ਹੁੰਦੇ ਆ, ਚਾਰ ਪੈਸੇ ਬਚਦੇ ਹੁੰਦੇ ਆ। ਬੇਸਮੈਂਟ 'ਚ ਰਹਿਣ ਵੇਲੇ ਵਾਲੇ ਟਾਈਮ ਨੂੰ ਲੋਕ ਚੇਤੇ ਕਰਦੇ ਆ ਵੀ ਇਹ ਠੀਕ ਸਮਾਂ ਸੀ। ਉਹ ਤੋਂ ਬਾਅਦ ਜਿੱਦਾਂ ਜਿੱਦਾਂ ਫਿਰ ਘਰ ਲੈਂਦੇ ਗਏ, ਉਦੋਂ ਦਾ ਖਰਚੇ ਵੱਧਦੇ ਗਏ ਤੇ ਸਮੱਸਿਆਵਾਂ ਵੀ ਨਾਲ ਨਾਲ ਵੱਧਦੀਆਂ ਗਈਆਂ। ਦੂਜਾ ਪੱਖ ਇਹਦਾ ਇਹ ਆ ਕਿ ਜਿਹੜੇ ਲੋਕਾਂ ਨੇ ਕੁਛ ਬਣਾਇਆ ਉਹ ਘਰ ਲੈਣ ਤੋਂ ਬਾਅਦ ਹੀ ਬਣਾਇਆ। ਘਰ ਲੈ ਰਿਹਾ, ਘਰ ਕਿਤੇ ਸਾਲ ਦੋ ਸਾਲ ਦੇ ਵਿੱਚ ਲੱਖ ਦੋ ਲੱਖ ਮਹਿੰਗਾ ਹੋ ਗਿਆ, ਲੱਖ ਡਾਲਰ ਤੁਸੀਂ ਉਹਦੇ ਵਿੱਚੋਂ ਘੱਟ ਕਰ ਦਿੱਤਾ, ਕੁਛ ਡਾਊਨ ਪੇਮੈਂਟ ਦਿੱਤੀ ਸੀ, ਉਹਦੇ ਵਿੱਚ ਜਿਹੜੀ ਐਕੁਇਟੀ ਬਣ ਗਈ ਉਹ ਚੱਕ ਕੇ ਤੇ ਉਹਦੇ ਨਾਲ ਕਿਸੇ ਹੋਰ ਕੰਮ ਧੰਦੇ 'ਚ ਪਾ ਲਈ ਜਾਂ ਕੋਈ ਘਰ ਲੈ ਲਿਆ ਜਾਂ ਬਿਜ਼ਨਸ ਚਲਾ ਲਿਆ, ਤੇ ਉਹ ਗੱਲ ਵੱਧਦੀ ਵੱਧਦੀ ਲੋਕ ਜਿਹੜੇ ਆ ਉਹ ਤਰੱਕੀ ਕਰ ਗਏ, ਮਿਲੀਅਨਰ ਬਣ ਗਏ ਇੱਥੇ। ਹੁਣ ਗੱਲ ਇਹ ਆ ਕਿ ਬੰਦਾ ਇਹ ਸੋਚਦਾ ਕਿ ਘਰ, ਫਿਰ ਲੋਕ ਇਹ ਸੋਚਦੇ ਕਿ ਸਮੱਸਿਆ ਦੀ ਜੜ੍ਹ ਘਰ ਆ, ਘਰ ਲੈਣਾ ਨਹੀਂ ਚਾਹੀਦਾ, ਕਿਰਾਏ ਤੇ ਰਹਿ ਲਓ, ਬੰਦਾ ਸਾਰੇ ਕੁਝ ਤੋਂ ਬਚਿਆ ਰਹਿੰਦਾ। ਪਰ ਹੁਣ Canada ਦੇ ਵਿੱਚ ਜਿਹੜੇ ਰੈਂਟਰਸ ਨੇ ਇਸ ਵੇਲੇ, ਜਿਹੜੇ ਕਿਰਾਏ ਤੇ ਰਹਿੰਦੇ ਨੇ, ਉਹਨਾਂ ਦੇ ਉੱਤੇ ਫਾਈਨੈਂਸ਼ੀਅਲ ਸਟ੍ਰੈਸ ਜ਼ਿਆਦਾ ਆ, ਕਰਜ਼ਾ ਉਹਨਾਂ ਦੇ ਉੱਤੇ ਜ਼ਿਆਦਾ ਆ ਘਰਾਂ ਦੇ ਮਾਲਕਾਂ ਨਾਲੋਂ। ਹਾਲਾਂਕਿ Mortgage ਦੇ ਰੇਟ ਵਧੇ ਆ, ਇੰਟਰਸਟ ਰੇਟ ਵਧੇ ਆ ਪਿਛਲੇ ਸਮੇਂ ਦੇ ਵਿੱਚ, Mortgage ਦੇ ਰੇਟ ਕੁਦਰਤੀ ਵੱਧ ਗਏ। ਜਿਹੜੀ ਦੋ ਹਜ਼ਾਰ ਡਾਲਰ Mortgage ਸੀ ਉਹਦੀ ਕਈਆਂ ਦੀ ਛੇ ਛੇ ਹਜ਼ਾਰ ਡਾਲਰ Mortgage ਹੋ ਗਈ ਆ, ਤੇ ਲੋਕ ਮਤਲਬ ਇਸ ਵੇਲੇ ਪਿਸੇ ਪਏ ਆ ਇਸ ਬੈਂਕ ਆਫ Canada ਦੀਆਂ ਵਿਆਜ ਦਰਾਂ ਦੇ ਵਿਚਕਾਰ। ਤੇ ਮੰਨਿਆ ਜਾਂਦਾ ਵੀ ਕੁਦਰਤੀ ਤੌਰ ਤੇ ਇੰਟਰਸਟ ਰੇਟ ਜਿਹੜੇ ਵਧੇ ਆ, ਇਹਦਾ ਨੁਕਸਾਨ ਸਿੱਧਾ ਹੀ ਘਰਾਂ ਦੇ ਮਾਲਕਾਂ ਨੂੰ ਹੋਇਆ, ਕਿਉਂਕਿ Mortgage ਤੇ ਉਹਨਾਂ ਦੀ ਵਧੀਆ, ਕਿਰਾਏਦਾਰ ਦਾ ਕੀ ਜਾਂਦਾ। ਪਰ ਅੰਕੜੇ ਇਹ ਦੱਸ ਰਹੇ ਆ ਕਿ ਕਿਰਾਏਦਾਰਾਂ ਕਿਰਾਏਦਾਰ ਜ਼ਿਆਦਾ ਤੰਗ ਨੇ ਇਸ ਵੇਲੇ, ਉਹਨਾਂ ਦੇ ਉੱਤੇ ਜ਼ਿਆਦਾ ਸਟ੍ਰੇਨ ਹੈ। ਜਿਹੜੀ ਇੱਕ ਬੈਂਕ ਆਫ Canada ਨੇ ਫਾਈਨੈਂਸ਼ੀਅਲ ਸਟੇਬਿਲਿਟੀ ਰਿਪੋਰਟ ਜਾਰੀ ਕੀਤੀ ਹੈ ਵੀਹ ਸੌ ਚੌਵੀ ਦੇ ਲਈ ਅੱਜ ਵੀਰਵਾਰ ਨੂੰ, ਉਹਦੇ ਵਿੱਚ ਇਹ ਕਹਿੰਦੇ ਆ ਕਿ ਸੈਂਟਰਲ ਬੈਂਕ ਨੇ ਇਹ ਕਿਹਾ ਆ ਕਿ ਜਿਹੜੀ ਫਾਈਨੈਂਸ਼ੀਅਲ ਸਟ੍ਰੈਸ ਦੇ ਸਾਈਨ ਆ ਉਹ ਵੱਧ ਰਹੇ ਆ ਨਾਰਮਲ ਲੈਵਲ ਤੋਂ ਜਿਹੜੇ ਥੱਲੇ ਨੂੰ ਕੋਵਿਡ ਉੱਨੀ ਪੈਂਡੈਮਿਕ ਦੇ ਦੌਰਾਨ, ਪਰ ਜਿਹੜੀ ਸਟ੍ਰੈਸ ਆ ਉਹ ਬਹੁਤੇ ਜਿਹੜੇ ਕੈਨੇਡੀਅਨਸ ਦੇ ਵਿੱਚ ਜਿਨ੍ਹਾਂ ਕੋਲੇ Mortgage ਹੈ ਨਹੀਂ, ਜਿਹੜੇ ਕਿਰਾਏਦਾਰ ਨੇ, ਉਹਨਾਂ ਦੇ ਉੱਤੇ ਜ਼ਿਆਦਾ ਪੈ ਰਹੀ ਹੈ। ਬਿਨਾਂ Mortgage ਤੋਂ ਜਿਹੜੇ ਉਹ ਪਿੱਛੇ ਰਹਿ ਰਹੇ ਆ ਲੋਕ ਕ੍ਰੈਡਿਟ ਕਾਰਡ ਦੇ ਵਿੱਚ, ਆਟੋ ਲੋਨ ਪੇਮੈਂਟ ਦੇ ਵਿੱਚ, ਬੈਂਕ ਆਫ Canada ਨੇ ਇਹ ਗੱਲਬਾਤ ਦੱਸੀ ਆ। ਜਿਹੜੇ ਰੇਟਸ ਨੇ ਇਹਦੇ ਏਰੀਅਰਸ ਦੇ ਕੈਟਾਗਰੀ ਜਿਹੜੇ ਉਹ ਪਿਛਲੇ ਪ੍ਰੀ ਪੈਂਡੈਮਿਕ ਦੇ ਨੇੜੇ ਤੇੜੇ ਦੱਸੀ ਜਾ ਰਹੀ ਆ ਤੇ ਉਹ ਵੱਧ ਰਹੀ ਆ ਨਾਨ Mortgage ਹੋਲਡਰਸ ਦੇ ਉੱਤੇ। ਜਿਹੜੇ ਰੇਟ ਕਾਫੀ ਘੱਟ ਤੇ ਸਟੇਬਲ ਰਹੇ Canada ਦੇ ਵਿੱਚ Mortgage ਦੇ। ਬੈਂਕ ਆਫ Canada ਇਹ ਕਹਿੰਦੀ ਆ ਕਿ ਵਿਆਜ ਦਰਾਂ ਵਧਣ ਦੇ ਬਾਵਜੂਦ ਵੀ ਪਿਛਲੇ ਦੋ ਸਾਲਾਂ ਦੇ ਵਿੱਚ ਜਿਹੜੀ Mortgage ਰੇਟ ਆ ਹੋਮ ਓਨਰਸ ਦੇ ਲਈ, ਜਿਹੜਾ ਥ੍ਰੈਸ਼ਹੋਲਡ ਆ, ਹਾਇਰ that burden ਜਿਹੜਾ ਆ, ਉਹ ਇੱਕ ਇੰਡੀਕੇਸ਼ਨ ਆ ਸਟ੍ਰੈਸ ਦੀ ਤੇ ਉਹ ਰੈਂਟਰਸ ਦੇ ਉੱਤੇ ਜ਼ਿਆਦਾ। ਸੈਂਟਰਲ ਬੈਂਕ ਨੇ ਇਹ ਵੀ ਨੋਟ ਕੀਤਾ ਆ ਕਿ ਜਿਹੜੀਆਂ ਘਰਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ ਜਦੋਂ ਦੀ ਇਹ ਪੈਂਡੈਮਿਕ ਤੋਂ ਬਾਅਦ, ਉਹ ਤੋਂ ਬਾਅਦ ਜਿਹੜੀ ਇਕੁਇਟੀ ਆ ਹੋਮ ਓਨਰਸ ਦੇ ਕੋਲ ਬਹੁਤ ਸਾਰੀ ਆ ਗਈ, ਉਹਦੇ ਨਾਲ ਥੋੜ੍ਹੇ ਜਿਹੇ ਸੌਖੇ ਹੋ ਗਏ। ਉਹ ਇੱਕ ਫਾਈਨੈਂਸ਼ੀਅਲ ਬਫਰ ਉਹਨਾਂ ਦੇ ਕੋਲ ਬਣ ਗਿਆ ਜਿਹੜੇ ਬੋਰੋਅਰ ਆ ਉਹਨਾਂ ਨੂੰ ਆਪਣਾ ਪੇਮੈਂਟ ਰਿਡਿਊਸ ਕਰਨ ਦੇ ਵਿੱਚ। ਉਹ ਜਿਹੜਾ ਬਫਰ ਸੀ ਉਹਨੇ ਬਹੁਤ ਕੰਮ ਕੀਤਾ ਕਿ ਹੁਣ ਤਾਂ ਵੱਧ ਗਏ ਆ ਜਿਹੜੇ ਵਿਆਜ ਦਰਾਂ ਆ, ਪਰ ਜਿਹੜਾ ਘਰ ਮਿਲੀਅਨ ਦਾ ਸੀਗਾ ਉਹ ਤੇਰਾਂ ਲੱਖ ਦਾ ਹੋ ਗਿਆ ਜਾਂ ਚੌਦਾਂ ਲੱਖ ਦਾ ਹੋ ਗਿਆ। ਉਹ ਜਿਹੜੀ ਕੀਮਤ ਵਧੀ ਆ ਉਹ ਤੁਹਾਡੇ ਕੋਲੇ ਬਫਰ ਆ ਗਿਆ ਇੱਕ, ਕਿ ਜਿੱਥੇ ਤੁਹਾਨੂੰ ਮਿਲੀਅਨ ਵਾਲੇ ਘਰ ਦੇ ਉੱਤੇ ਪਹਿਲਾਂ ਅੱਠ ਲੱਖ ਜਾਂ ਸੱਤ ਲੱਖ ਲੋਨ ਮਿਲ ਸਕਦਾ ਸੀ, ਹੁਣ ਉਹ ਵੱਧ ਗਿਆ ਲੱਖ ਦੋ ਲੱਖ ਡਾਲਰ ਉਹ ਵੱਧ ਚੱਕ ਸਕਦੇ ਆ ਘਰ ਦੇ ਉੱਤੇ ਲਾਈਨ ਆਫ ਕ੍ਰੈਡਿਟ ਜਾਂ ਕਿਸੇ ਵੀ ਹੋਰ ਤਰੀਕੇ ਦੇ ਨਾਲ। ਉਹ ਬਫਰ ਨੇ ਘਰ ਦੇ ਮਾਲਕਾਂ ਨੂੰ ਬਚਾ ਲਿਆ ਜਦੋਂ ਰੈਂਟਰਸ ਦੇ ਕੋਲ ਇੱਦਾਂ ਦੀ ਚੀਜ਼ ਹੀ ਕੁਛ ਨਹੀਂ। ਸੋ ਇਹ ਵੀ ਵਾਰਨਿੰਗ ਦਿੱਤੀ ਬੈਂਕ ਆਫ Canada ਨੇ ਕਿ ਜਿਹੜੇ ਲੋਕ ਵੀ ਆਪਣੇ Mortgage ਰੀਨਿਊ ਕਰਵਾ ਰਹੇ ਆਉਣ ਵਾਲੇ ਸਾਲਾਂ ਦੇ ਵਿੱਚ, ਉਹਨਾਂ ਨੂੰ ਬਹੁਤ ਵੱਡਾ ਜੰਪ ਮਿਲਣਾ ਉਹਨਾਂ ਦੀ ਮੰਥਲੀ ਪੇਮੈਂਟ ਦੇ ਵਿੱਚ। ਤੇ ਜਿਨ੍ਹਾਂ ਨੇ ਮਤਲਬ ਇਹ ਜਦੋਂ ਉਹ ਰੀਨਿਊ ਕਰਾਈ ਸੀ, ਰੇ ਆਹ ਰੇਟ ਵੱਧ ਰਿਹਾ ਸੀ ਉਸ ਵੇਲੇ। Bank of Canada the report ਇਹ ਵੀ ਦੱਸਦੀ ਆ ਕਿ ਸਟ੍ਰੈਸ ਜਿਹੜੀ ਮੇਜਰ ਕੈਨੇਡੀਅਨ ਲੈਂਡਰਸ ਦੇ ਉੱਤੇ ਪਈ ਆ ਤੇ ਹਾਇਰ ਇੰਟਰਸਟ ਰੇਟ ਉਹਨਾਂ ਦੇ ਪਏ ਆ ਸੈਂਟਰਲ ਬੈਂਕ ਦੇ, ਤੇ ਸੰਕਟ ਜਿਹੜਾ ਉਹਨਾਂ ਦੇ ਉੱਤੇ ਹੋ ਸਕਦਾ ਆ। ਜਿਹੜਾ ਕਰਜ਼ਾ ਜ਼ਿਆਦਾ ਹੋਣਾ, ਜਿਹੜੀ ਫਾਈਨੈਂਸ਼ੀਅਲ ਫਲੈਕਸੀਬਿਲਟੀ ਆ ਘਰਾਂ ਦੇ ਵਿੱਚ, ਉਹਦੇ ਉੱਤੇ ਸੰਕਟ ਬਣਦਾ ਆ। ਸੋ ਇਹ ਸਾਰੇ ਕੁਛ ਦਾ ਨਿਚੋੜ ਇਹ ਆ ਕਿ ਆਮ ਤੌਰ ਦੇ ਉੱਤੇ ਸੋਚਿਆ ਇਹ ਜਾਂਦਾ ਕਿ ਕਿਉਂਕਿ ਇੰਟਰਸਟ ਰੇਟ ਵਧੇ ਆ, Mortgage ਵਧੀ ਆ, ਜਿਹਨਾਂ ਦੇ ਘਰ ਆ, ਜਿਹੜੇ ਘਰਾਂ ਦੇ ਮਾਲਕ ਨੇ ਉਹ ਤੰਗ ਹੋਣਗੇ। ਤੰਗ ਅਸਲ ਦੇ ਵਿੱਚ ਉਹਨਾਂ ਨਾਲੋਂ ਜ਼ਿਆਦਾ ਇਸ ਵੇਲੇ ਕਿਰਾਏਦਾਰ ਆ, ਕਿਉਂਕਿ ਕਿਰਾਏ ਵੀ ਵਧੇ ਆ, ਮਹਿੰਗਾਈ ਵਧੀ ਆ, ਖਾਣ ਪੀਣ ਦੀਆਂ ਚੀਜ਼ਾਂ ਤੇ ਹੋਰ ਖਰਚੇ ਵਧੇ ਆ। ਤੇ ਉਹ ਜਿਹੜੇ ਅੱਛਾ ਹੁਣ ਇਹ ਦੇਖਿਆ ਕਿੱਥੋਂ ਜਾਂਦਾ ਵੀ ਤੰਗ ਕੌਣ ਆ? ਤੰਗ ਦਾ ਮਤਲਬ ਇਹ ਆ ਕਿ ਕ੍ਰੈਡਿਟ ਕਾਰਡ ਦੀ ਪੇਮੈਂਟ ਟਾਈਮ ਤੇ ਕੌਣ ਦਿੰਦਾ? ਕਿਰਾਏਦਾਰਾਂ ਕੋਲੋਂ ਦਿੱਤੀ ਨਹੀਂ ਜਾ ਰਹੀ। ਜਿਹੜੇ ਕੋਈ ਕਾਰ ਲਈ ਸੀ ਉਹਨਾਂ ਨੇ ਕਿਰਾਏ ਦੇ ਉੱਤੇ, ਉਹਦੀ ਟਾਈਮ ਤੇ ਪੇਮੈਂਟ ਕੌਣ ਦੇ ਰਿਹਾ? ਜਿਹੜਾ ਘਰ ਦਾ ਮਾਲਕ ਆ ਉਹ ਤਾਂ ਦੇ ਰਿਹਾ, ਜਿਹੜੇ ਕਿਰਾਏਦਾਰ ਆ ਉਹ ਨਹੀਂ ਦੇ ਰਿਹਾ। ਸੋ ਕਿਤੇ ਨਾ ਕਿਤੇ ਜਿਹੜੀ ਗੱਲਬਾਤ ਆ ਦੂਜੇ ਪਾਸੇ ਨੂੰ ਇਸ ਵੇਲੇ ਨਜ਼ਰ ਆ ਰਹੀ ਆ। ਕਿਰਾਏਦਾਰ, ਰੈਂਟਰਸ ਜਾਂ ਉਹ ਲੋਕ ਜਿਨ੍ਹਾਂ ਕੋਲੇ Mortgage ਨਹੀਂ ਆ, ਉਹ Mortgage ਵਾਲਿਆਂ ਨਾਲੋਂ ਇਸ ਵੇਲੇ Canada 'ਚ ਜ਼ਿਆਦਾ ਤੰਗ ਨੇ। ਇਹ ਅੱਜ ਬੈਂਕ ਆਫ Canada the report ਨੇ ਦੱਸਿਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।